ਉਹ ਅੰਦਰ ਵੜੇ ਆ, ਵੀਡੀਓ ਲਾਈਵ ਆਈ ਆ, ਡੀਵੀਆਰ ਲਾ ਕੇ ਦੇਤਾ। ਅੰਦਰ ਵੜਦੇ ਸਾਰੀ ਉਹਨੇ ਗੋਲੀ ਮਾਰੀ ਮੱਥੇ ਤੇ, ਮੱਥੋਂ ਮੂੰਹ ਘੁਮਾ ਕੇ ਥੱਲੇ ਕੀਤਾ, ਵੱਜੀ ਇੱਥੇ ਆ ਜੀ, ਐ ਨਿਕਲ ਗਈ, ਬਚਾਓ। ਅਸਲਾ ਉਹਨਾਂ ਦੇ ਕੋਲ ਸੀ। ਹਾਂ, ਬਚਾਅ ਹੋ ਗਿਆ, ਇਹਨਾਂ ਬਚਾਅ ਹੋ ਗਿਆ।
ਅੱਛਾ,
ਮਾਰੀ ਹੁਣ ਸਿਰ 'ਚ ਸੀ ਬਈ, ਸਿਰ ਕੱਲਾ ਬੈਠਾ, ਮਾਰ ਲਓ ਤੇ ਚੱਕ ਲਓ ਸਾਰਿਆਂ ਨੂੰ।
ਉਹ ਯਾਰ ਕੱਲੇ ਬਹਿੰਦਾ ਹਾਲ ਨਹੀਂ।
ਬੁਰੇ ਹਾਲ ਹੈ।
ਆਦਾ ਬੱਸ ਹੋ ਗਈ।
ਅੱਜ ਤੋਂ ਵੱਧ ਹੋਰ ਕੀ ਹੈ?
ਪਹਿਲਾਂ ਉੱਥੇ ਗੋਲੀ ਚੱਲ ਗਈ ਪਰੇ ਬਾਜ਼ਾਰ
ਜੀ ਮੈਨੂੰ ਉਹ ਆਵਾਜ਼ ਮਾਰੀ ਉਹਨੇ ਬਾਹਰ ਨੇ, ਉਹਨੇ ਨਿਕਲ ਗਏ ਉਹ।
ਪਹਿਲਾਂ ਉਹ ਖੱਡੇ ਕੇ ਚੱਲੀ ਗਈ।
ਹਾਂ,
ਕਿੱਦਾਂ ਟੈਕਲ ਕੀਤਾ ਆਪਾਂ?
ਇਹਨਾਂ ਦੇ ਪਹਿਲਾਂ ਜਵਾਈ ਦੇ ਮੋਗੇ ਗੋਲੀ ਵੱਜੀ, ਮੋਗਾ 2-3 ਦਿਨ ਬੰਦ ਰਿਹਾ।
ਉਹ ਸਾਡੇ ਜਵਾਈ ਨੂੰ ਮਾਰ ਗਏ।
ਇਹਨਾਂ ਦੇ ਜਵਾਈ ਦੇ ਉਹ 3 ਦਿਨ ਮੋਗਾ ਬੰਦ ਰਿਹਾ ਉਦੋਂ। ਕਿਹੜਾ ਸਾਲ ਵੀ ਨਹੀਂ ਹੋਇਆ ਜੇ, ਸਾਲ ਵੀ ਨਹੀਂ ਹੋਇਆ ਜੇ।
ਚਲੋ ਆਪਾਂ ਟ੍ਰੈਫਿਕ ਨਾ ਰੋਕੀਏ ਜੀ, ਪਲੀਜ਼ ਥੋੜਾ ਅੱਗੇ ਹੋ ਜਾਈਏ।
ਆਓ ਨਾ, ਉਹ ਇੱਕ ਵਾਰ ਸ਼ਾਰਟ ਬੋਲ।
ਡੀਐਸਪੀ ਸਾਹਿਬ ਪਲੀਜ਼ ਥੋੜੇ।
ਨਹੀਂ, ਮੇਰਾ ਪੁੱਤ ਤਾਂ ਜਿਮ ਗਿਆ ਸੀ, ਮੇਰਾ ਪੁੱਤ ਜਿਮ ਗਿਆ ਸੀ। ਮੰਨ ਲਓ ਜੇ ਬੱਚਾ ਇੱਥੇ ਹੁੰਦਾ, ਜੇ ਉਹਦੇ ਵੱਜ ਜਾਂਦੀ, ਫਿਰ ਅਸੀਂ ਕੀ ਕਰਦੇ?
ਇੱਥੋਂ ਹੀ ਗਿਆ ਜੇ ਉੱਠ ਕੇ, ਇੱਥੋਂ ਹੀ ਗਿਆ, ਵੱਜਣੀ ਸੀ ਉਹਨਾਂ ਨਾਲ। ਆ ਰਿਹਾ, ਆ ਰਿਹਾ ਜੀ, ਆ ਰਿਹਾ, ਆ ਰਿਹਾ।
ਅਸੀਂ ਤਾਂ ਮਰ ਗਏ ਸੀ ਸਾਰੇ ਜਾਣੇ।
ਅਮਨ ਲਾ ਫੋਨ ਪਿੱਛੇ ਚਾਬੀਆਂ ਮੰਜੂ ਕੋਲ।
ਚਾਹ ਵੀ ਮੇਰੇ ਕੋਲ ਚਾਬੀਆਂ।
ਖੋਲੋ ਫਿਰ
ਨਹੀਂ, ਮੈਂ ਨਹੀਂ ਖੋਲ ਸਕਦੀ।
ਤੁਸੀਂ, ਨਾ ਖੋਲੋ।
ਨਹੀਂ ਨਹੀਂ, ਅੰਦਰ ਕੌਣ ਹੈ?
ਅੰਦਰ
ਉਹ ਲੋਕ ਲੱਗਾ ਆ।
ਲੋਕ ਲੱਗੇ।
ਇੱਕ ਮਿੰਟ, ਕੋਈ ਗੱਲ ਨਹੀਂ, ਕੈਮਰੇ ਵੇਖਣੇ ਆ।
ਹਾਂ, ਉਹ ਆਉਣਗੇ ਤੇ ਮੈਂ ਉਦੋਂ ਖੋਲੂੰਗੀ, ਹੁਣ ਨਹੀਂ ਮੈਂ ਖੋਲ ਸਕਦੀ।
ਓਕੇ ਓਕੇ, ਅਮਨ ਨੂੰ ਆ ਲੈਣ ਦਿਓ,
ਮੈਂ ਵਾਈਸ ਪ੍ਰੈਜ਼ੀਡੈਂਟ।
ਕੋਈ ਗੱਲ ਨਹੀਂ, ਆ ਲੈਣ ਦਿਓ ਅਮਨ ਨੂੰ, ਆ ਲੈਣ ਦਿਓ ਅਮਨ ਨੂੰ, ਆ ਲੈਣ ਦਿਓ, ਆ ਲੈਣ ਦਿਓ।
ਮੈਨੂੰ ਪਤਾ ਤੁਸੀਂ ਸਮਾਨ ਇੰਨਾ ਖਿਲਰਿਆ ਹੋਊਗਾ ਉੱਥੇ ਅੰਦਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਭਾਨੇ।
ਹਾਂਜੀ, ਕੋਈ ਗੱਲ ਨਹੀਂ। ਅਸੀਂ ਇਹਨਾਂ ਨੂੰ ਕਹਿਣਾ ਜੀ, ਇਹਨਾਂ ਨੂੰ ਕਹੋ ਮਾੜਾ ਜਿਹਾ। ਹਾਂਜੀ, ਵਿੱਕੀ ਚਾਵਲਾ ਨਾਲ ਜੀ, ਮੇਰੀ ਨਾਲ ਦੁਕਾਨ ਆ ਕਾਕਾ ਕਿਰਾਣਾ ਸਟੋਰ ਆਹ, ਨਾਲ ਦੁਕਾਨ ਆ ਮੰਜੂ ਸੁਨਿਆਰਾ। ਇਹਨਾਂ ਨੂੰ ਪਹਿਲਾਂ ਥ੍ਰੈਟ ਦੀਆਂ ਕਾਲਾਂ ਵੀ ਆਉਂਦੀਆਂ ਰਹੀਆਂ ਤੇ ਉਹ ਫੋਨ ਨਹੀਂ ਚੱਕ ਰਹੇ। ਅੱਜ ਤਿੰਨ ਜਣੇ ਪਲਸਰ ਮੋਟਰਸਾਈਕਲ ਤੇ ਆਏ ਆ, ਕੋਈ ਮੂੰਹ ਤੇ ਰੁਮਾਲ ਨਹੀਂ ਬੰਨਿਆ। ਤਿੰਨ ਜਣੇ ਆਏ ਆ, ਆਰਾਮ ਨਾਲ ਇੱਥੇ ਮੋਟਰਸਾਈਕਲ ਰੋਕਿਆ, ਇੱਕ ਇਹਨੇ ਮੋਟਰਸਾਈਕਲ ਮੋੜਿਆ, ਦੋ ਦੋ ਹੀ ਨੇ ਅੰਦਰ ਵੜੇ ਆ। ਵੜਦੇ ਸਾਰ ਹੀ ਇੱਕ ਨੇ ਕੱਢੀ ਪਿਸਤੌਲ ਤੇ ਨਾਲੇ ਗੋਲੀ ਚਲਾਉਣ ਲੱਗੇ ਆ। ਉਹਨੇ ਆਪਦੀ ਪਿਸਤੌਲ ਚੱਕਣ ਵਾਸਤੇ ਥੱਲੇ ਮੂੰਹ ਕੀਤਾ ਤੇ ਸਿਰ ਦੀ ਜਗ੍ਹਾ ਗਲਤ ਗੋਲੀ ਵੱਜੀ ਹੈ, ਉਹ ਵੱਜ ਗਈ ਇੱਥੇ, ਬਚਾਅ ਹੋ ਗਿਆ, ਉਨੀ ਦੇਰ ਨੂੰ ਨਿਕਲ ਗਏ ਆ। ਹਾਂ, ਪ੍ਰਸ਼ਾਸਨ ਉਸੇ ਟਾਈਮ ਜੀ, ਐਸਐਚਓ ਸਾਹਿਬ ਜੀਰਾ ਸਿਟੀ ਦੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਨਵੇਂ ਆਏ ਆ, ਉਹ ਵੀ ਮੌਕੇ ਤੇ ਪਹੁੰਚ ਗਏ, ਡੀਐਸਪੀ ਸਾਹਿਬ ਮੌਕੇ ਤੇ ਆ ਗਏ ਆ, ਐਸਐਸਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਆ, ਮੌਕਾ ਵੇਖ ਗਿਆ, ਕੈਮਰੇ ਰਿਕਾਰਡਿੰਗ ਸਾਰੇ ਕੁਝ ਚੈੱਕ ਕਰ ਲਿਆ ਹੋਇਆ।
ਜੋ ਕੈਮਰੇ ਆ ਲੱਗੇ ਸੀ,
ਸਾਰੀ ਲਾਈਵ ਰਿਕਾਰਡਿੰਗ ਜਿਹੜੀ ਸੀ ਉਹਨਾਂ ਦੀ ਬਣੀ, ਸਾਰੀ ਲਾਈਵ ਲੈ ਕੇ ਚਲੇ ਗਏ ਜੀ। ਡੀਵੀਆਰ ਵੀ ਨਾਲ ਲੈ ਗਏ ਆ, A to Z ਪ੍ਰਸ਼ਾਸਨ ਨਾਲ ਲੈ ਗਿਆ ਹੋਇਆ।
ਕੌਣ ਲੱਗਾ? ਪ੍ਰਸ਼ਾਸਨ ਲੱਗਿਆ ਜੀ।
ਸਵੇਰੇ ਨੇ ਮੂੰਹ ਵੀ ਖੁੱਲੇ ਹੋਏ ਜੀ।
ਇਹ ਕੌਣ ਕੌਣ ਲੱਗਦੇ, ਕੌਣ ਬੰਦੇ ਹੋਣਗੇ ਜੀ?
ਇਹ ਵੇਖੋ ਜੀ ਹੁਣ ਕੌਣ ਹੈ ਜੀ ਥ੍ਰੈਟ ਕਾਲਾਂ ਕਰਦੇ ਆ, ਕਿਹੜੇ ਸ਼ਰੇਆਮ ਆਉਂਦੇ ਦੁਕਾਨ ਤੇ, ਆਪਾਂ ਇਕੱਲੇ ਇਕੱਲੇ ਬੈਠਦੇ ਆ।
ਇਹ ਕਿਹਦੇ ਵੱਲੋਂ ਤੁਸੀਂ ਕਹਿ ਰਹੇ ਆ ਵੀ ਕੌਣ ਹੋਊਗਾ ਜਿਹੜਾ ਜਿਹਨਾਂ ਨਾਂ ਲੈ ਕੇ ਆਇਆ ਕੋਈ?
ਇਹ ਅਰਸ਼ ਡਾਲੇ ਨਾਲ ਲੈ ਰਿਹਾ ਜੀ, ਅਰਸ਼ ਡਾਲਾ ਜਿਹੜਾ ਦੁਕਾਨ ਦਾ ਮਾਲਕ ਹੈ ਮੰਜੂ ਸੁਨਿਆਰਾ, ਉਹਨਾਂ ਡਾਲੇ ਵੱਲੋਂ ਪਹਿਲਾਂ ਵੀ ਖੁੱਲੀਆਂ ਕੋਲਾਂ ਆਈਆਂ, ਨਹੀਂ ਕੋਲਾਂ ਨਹੀਂ ਚੱਕ ਰਹੇ।
ਅਰਸ਼ ਅਰਸ਼ ਡੱਲਾ। ਓਕੇ।
ਹਾਂਜੀ।
ਮੈਂ ਪ੍ਰਧਾਨ ਸਰਾਫਾ ਐਸੋਸੀਏਸ਼ਨ ਜੀਰਾ। ਅੱਜ ਜਿਹੜੀ ਘਟਨਾ ਹੋਈ ਆ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਇਹਨਾਂ ਨੂੰ ਪਹਿਲਾਂ ਵੀ ਫੋਨ ਆਏ ਆ, ਕਦੇ ਕੋਈ ਕਹਿੰਦਾ ਜੀ ਮੈਂ ਫਲਾਨਾ ਗੈਂਗਸਟਰ ਬੋਲਦਾ, ਕਦੇ ਕਹਿੰਦਾ ਮੈਂ ਫਲਾਨਾ ਗੈਂਗਸਟਰ ਬੋਲਦਾ, ਸਾਨੂੰ ਸਾਰੇ ਇੰਨੇ ਪੈਸੇ ਦਿਓ, ਸਾਨੂੰ ਇੰਨੇ ਪੈਸੇ ਦਿਓ।
ਉਹ ਇਹ ਮੰਨੇ ਨਹੀਂ। ਇਹ ਕਹਿੰਦੇ ਵੀ ਅਸੀਂ ਕਾਹਦੇ ਦੇਈਏ, ਅਸੀਂ ਤਾਂ ਮਿਹਨਤ ਮਜ਼ਦੂਰੀ ਕਰਕੇ ਖਾਂਦੇ ਆ। ਤੇ ਇਹ ਹੁਣ ਅੱਜ ਆਏ ਆ ਦੁਕਾਨ ਤੇ, ਅੱਜ ਤੋਂ 10-15 ਮਿੰਟ ਪਹਿਲਾਂ, ਤੇ ਆਣ ਕੇ ਮੱਥੇ ਤੇ ਪਿਸਤੌਲ ਰੱਖ ਲਿਆ। ਮੱਥੇ ਤੇ ਪਿਸਤੌਲ ਰੱਖ ਕੇ ਕਹਿੰਦੇ ਜੋ ਕੁਛ ਹੈਗਾ ਪੇਟੀ ਦੇ ਵਿੱਚ ਸਾਰਾ ਕੁਝ ਦੇ ਦੇ। ਉਹ ਇਹਨਾਂ ਨੇ ਜਦੋਂ ਵੇਖਿਆ ਵੀ ਇਹ ਤਾਂ ਮੱਥੇ ਦੇ ਉੱਤੇ ਮਾਰਨ ਲੱਗੇ ਗੋਲੀ, ਤੇ ਜਦੋਂ ਮੂੰਹ ਆਏ ਪਾਸੇ ਕੀਤਾ ਤੇ ਇੱਥੋਂ ਗੱਲ ਥਾਣੀ ਦੀ ਗੋਲੀ ਵੱਜ ਕੇ ਤੇ ਗੱਲ ਥਾਣੀ ਦੀ ਨਿਕਲੀ ਆ। ਤੇ ਮਹਾਰਾਜ ਇਹਨਾਂ ਦੀ ਲੰਮੀ ਉਮਰ ਕਰੇ। ਬਾਕੀ ਇਹ ਬਹੁਤ ਹੀ ਮਾੜੀ ਘਟਨਾ ਵਾ ਸਾਡੇ ਬਾਜ਼ਾਰ ਵਾਸਤੇ। ਅੱਗੇ ਵੀ ਸਾਡੇ ਨਾਲ ਇਹੀ ਹੋਇਆ। ਸਾਨੂੰ ਤਾਂ ਆਪਦੀ ਰੋਟੀ ਕਰਕੇ ਖਾਣ ਦਾ ਹੁਕਮ ਨਹੀਂ ਗਿਆ। ਪਤਾ ਨਹੀਂ ਕੀ ਇਹ ਦੁਨੀਆ ਦੇ ਉੱਤੇ ਹੋਇਆ ਪਿਆ, ਇੰਨਾ ਜ਼ਿਆਦਾ ਜਿਹੜਾ ਖਰਾਬ ਹੋਇਆ ਪਿਆ ਸਮਾਂ ਕਿ ਰੋਟੀ ਖਾਣੀ ਨਸੀਬ ਨਹੀਂ ਗੀ ਦੁਕਾਨਦਾਰਾਂ ਨੂੰ।